ਮਾਨਸਿਕ ਗੁਲਾਮੀ ਸਭ ਤੋਂ ਭਿਆਨਕ ਗੁਲਾਮੀ ਇਸ ਦੇ ਲਈ ਹੈ ਕਿਉਂਕਿ ਗੁਲਾਮ ਖੁਦ ਨੂੰ ਗੁਲਾਮ ਨਹੀਂ ਸਮਝਦਾ।
ਪਰ ਮੈਂ ਤੇ ਜਗਿਆਸੂ ਹਾਂ।
ਹੂੰ ਜੀ।
ਹਨਾ, ਉਹ ਸਵਾਲ ਕਰਦਾ ਵੀ ਰੱਬ ਹੈਗਾ? ਜੇ ਕਹਿੰਦਾ ਹੈਗਾ, ਕਹਿੰਦਾ ਕਿੱਥੇ, ਦਿਖਾ ਮੈਨੂੰ। ਜੇ ਹੈ ਨਹੀਂ ਤੇ ਕਿਉਂ ਹੈ ਨਹੀਂ?
ਸੋ ਮਾਨਸਿਕ ਸੁਤੰਤਰਤਾ ਕੋਈ ਇਨਾਮ ਨਹੀਂ ਹੈ ਜੋ ਕਿਸੇ ਨੇ ਦੇਣਾ ਹੈ ਤੁਹਾਨੂੰ, ਇਹ ਤੁਹਾਡਾ ਆਪਣਾ ਜਨਮਸਿੱਧ ਅਧਿਕਾਰ ਹੁੰਦਾ ਹੈ ਜਿਸ ਨੂੰ ਤੁਸੀਂ ਆਪ ਹੀ ਖੋ ਸਕਦੇ ਹੋ।
ਉਹ ਆਪਣੀ ਮਾਤਾ ਕੋ, ਪਿਤਾ ਕੋ, ਬਾਬੇ ਦਾਦੀਆਂ ਆਲੇ ਦੁਆਲੇ ਕੋਲ ਜੋ ਸਿੱਖਿਆ, ਉਹ ਹੱਥ ਜੋੜ ਕੇ ਬਸ ਹੇ ਵਾਹਿਗੁਰੂ, ਹੇ ਰਾਮ, ਇਹ ਕਰੀ ਜਾਂਦਾ। ਪਰ ਉਹ ਵਾਹਿਗੁਰੂ ਦਾ ਤੇ ਰਾਮ ਦਾ ਉਹ ਆਨੰਦ ਹੀ ਨਹੀਂ ਲੈ ਸਕਦਾ।
ਸੋ ਜਦੋਂ ਤੱਕ ਤੁਸੀਂ ਆਪਣੇ ਮਨ ਦੀ ਗੁਲਾਮੀ ਨੂੰ ਨਹੀਂ ਤੋੜਦੇ, ਤੁਸੀਂ ਕਦੀ ਵੀ ਪੂਰੀ ਤਰ੍ਹਾਂ ਆਜ਼ਾਦ ਨਹੀਂ ਹੋ ਸਕਦੇ, ਭਾਵੇਂ ਸਾਰਾ ਜਹਾਨ ਤੁਹਾਡੇ ਹੱਥ ਦੇ ਵਿੱਚ ਕਿਉਂ ਨਾ ਆ ਜਾਵੇ।
ਜੇ ਤੁਹਾਡੇ ਕੋਲ ਸਵਾਲ ਹੈਗੇ ਆ, ਤੁਹਾਡੀ ਜ਼ਿੰਦਗੀ ਜ਼ਿੰਦਾਬਾਦ ਆ। ਜੇ ਤੁਹਾਡੇ ਸਵਾਲ ਮਰ ਗਏ ਆ, ਫਿਰ ਤੁਸੀਂ ਅੰਧ ਵਿਸ਼ਵਾਸੀ ਹੋ ਗਏ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ rpd24tv ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਮਨੁੱਖੀ ਜੀਵਨ ਦਾ ਸਭ ਤੋਂ ਵੱਡਾ ਸੰਘਰਸ਼ ਬਾਹਰੀ ਗੁਲਾਮੀ ਦੇ ਨਾਲੋਂ ਕਿਤੇ ਜ਼ਿਆਦਾ ਅੰਦਰੂਨੀ ਗੁਲਾਮੀ ਦੇ ਨਾਲ ਰਿਹਾ ਹੈ। ਬਾਹਰੀ ਜੰਜੀਰਾਂ ਟੁੱਟ ਸਕਦੀਆਂ ਨੇ, ਪਰ ਮਨ ਦੀਆਂ ਜੰਜੀਰਾਂ ਬਹੁਤ ਡੂੰਘੀਆਂ ਤੇ ਅਦ੍ਰਿਸ਼ਟ ਹੁੰਦੀਆਂ ਨੇ। ਤਾਂ ਇਸੇ ਨੂੰ ਹੀ ਅਸੀਂ ਮਾਨਸਿਕ ਗੁਲਾਮੀ ਆਖਦੇ ਹਾਂ। ਤੇ ਉਹ ਹਾਲਤ ਜਦੋਂ ਵਿਅਕਤੀ ਆਪਣੇ ਵਿਚਾਰਾਂ, ਭਾਵਨਾਵਾਂ, ਡਰ ਜਾਂ ਫਿਰ ਪੁਰਾਣੀਆਂ ਮਾਨਤਾਵਾਂ, ਸਮਾਜਿਕ ਦਬਾਅ ਦੇ ਹੇਠਾਂ ਇੰਨਾ ਦੱਬ ਜਾਂਦਾ ਹੈ ਕਿ ਉਹ ਆਪਣੀ ਮਰਜ਼ੀ ਦੇ ਨਾਲ ਸੋਚਣ, ਫੈਸਲਾ ਲੈਣ ਜਾਂ ਫਿਰ ਜੀਣ ਦੀ ਸਮਰੱਥਾ ਹੀ ਗੁਆ ਬੈਠਦਾ ਹੈ। ਉਸ ਦਾ ਮਨ ਕਿਸੇ ਹੋਰ ਦੀ ਜਾਇਦਾਦ ਬਣ ਜਾਂਦਾ ਹੈ, ਚਾਹੇ ਉਹ ਹੋਰ ਆਪਣੇ ਮਾਂ-ਬਾਪ ਹੀ ਕਿਉਂ ਨਾ ਹੋਣ, ਧਾਰਮਿਕ ਆਗੂ, ਰਾਜਨੀਤਿਕ ਪਾਰਟੀ ਜਾਂ ਫਿਰ ਆਪਣਾ ਪੁਰਾਣਾ ਡਰਿਆ ਹੋਇਆ ਅਤੀਤ ਹੀ ਕਿਉਂ ਨਾ ਹੋਵੇ। ਦੂਸਰੇ ਪਾਸੇ ਜਦੋਂ ਅਸੀਂ ਗੱਲ ਕਰਦੇ ਹਾਂ ਮਾਨਸਿਕ ਸੁਤੰਤਰਤਾ ਦੀ, ਤਾਂ ਮਾਨਸਿਕ ਸੁਤੰਤਰਤਾ ਉਹ ਅਵਸਥਾ ਹੈ ਜਿੱਥੇ ਵਿਅਕਤੀ ਦਾ ਮਨ ਪੂਰੀ ਤਰ੍ਹਾਂ ਆਪਣੇ ਕੰਟਰੋਲ ਦੇ ਵਿੱਚ ਹੁੰਦਾ ਹੈ। ਬਿਨਾਂ ਡਰੇ, ਬਿਨਾਂ ਸ਼ਰਮੇ, ਬਿਨਾਂ ਪੱਖਪਾਤ ਤੇ ਸੱਚ ਨੂੰ ਲੱਭਦਾ ਤੇ ਸਵੀਕਾਰ ਕਰਦਾ ਹੈ ਤੇ ਉਹ ਸਮਾਜ ਦੇ ਵਿਰੋਧ ਦੇ ਵਿੱਚ ਵੀ ਆਪਣੀ ਗੱਲ ਕਹਿਣ ਦੀ ਪੂਰੀ ਹਿੰਮਤ ਰੱਖਦਾ ਹੈ, ਗਲਤ ਨੂੰ ਗਲਤ ਆਖਦਾ ਹੈ ਤੇ ਆਪਣੇ ਜੀਵਨ ਦਾ ਮਾਲਕ ਆਪ ਹੀ ਬਣਦਾ ਹੈ। ਸੋ ਇਸ ਸਭ ਦੇ ਬਾਰੇ ਦੇ ਵਿੱਚ ਅੱਜ ਅਸੀਂ ਦੋ ਬੋਲ ਸੱਚ ਦੇ ਸੁਣਾਂਗੇ। ਰੌਸ਼ਨ ਖੈੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੈੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ।
ਖੈੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਮਾਨਸਿਕ ਗੁਲਾਮੀ ਤੇ ਮਾਨਸਿਕ ਸੁਤੰਤਰਤਾ ਦੇ ਵਿੱਚ ਕੀ ਅੰਤਰ ਹੁੰਦਾ ਹੈ, ਇਸ ਦੇ ਬਾਰੇ ਦੱਸਿਓ ਜਰਾ ਦੋ ਬੋਲ ਸੱਚ ਦੇ।
ਦੇਖੋ, ਗੱਲ ਹੈਗੀ ਆ ਕਿ ਜਿਹੜਾ ਮਨੁੱਖੀ ਸੁਭਾਅ ਹੈ ਨਾ, ਉਹ ਤੇ ਮਾਨਸਿਕ ਸੁਤੰਤਰ ਹੀ ਹੁੰਦਾ। ਮਾਨਸਿਕ ਗੁਲਾਮੀ ਸਾਡੀਆਂ ਜਿਹੜੀਆਂ ਤਾਂ ਹੁੰਦੀ ਆ ਜਦੋਂ ਅਸੀਂ ਆਪਣੇ ਨਿੱਜੀ ਹਿੱਤਾਂ ਲਈ ਕੰਮ ਕਰਦੇ ਹਾਂ ਜਾਂ ਅਸੀਂ ਕਿਸੇ ਲੋੜਾਂ ਲਈ ਜਾਂ ਥੁੜਾਂ ਲਈ ਕਿਸੇ ਦੇ ਅੱਜੇ ਹੋ ਜਾਂਦੇ ਆ, ਉਦੋਂ ਅਸੀਂ ਗੁਲਾਮ ਹੋ ਜਾਂਦੇ ਹਾਂ। ਲੇਕਿਨ ਜਦੋਂ ਸਾਡੇ ਲਈ ਨਾ ਲਾਲਚ ਨਹੀਂ ਹੁੰਦਾ ਸਾਡੇ ਅੰਦਰ ਕਿਸੇ ਦਾ, ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ, ਫਿਰ ਬੰਦਾ ਗੁਲਾਮੀ 'ਚ ਨਹੀਂ ਆਉਂਦਾ। ਫਿਰ ਉਹ ਬੰਦਾ ਆਪਣੀ ਆਜ਼ਾਦੀ ਦੇ ਆਪਣੇ ਪਰ ਤੋਲਦਾ ਹੈਗਾ। ਠੀਕ ਆ, ਤੁਸੀਂ ਦੇਖਿਆ ਹੋਣਾ ਕਿ ਸਾਡੀਆਂ ਜਿਹੜੀਆਂ ਸਾਡੇ ਕਲਚਰ ਦੇ ਵਿੱਚ ਨਾ ਲੇਡੀਜ਼ ਦੇ ਵਿੱਚ ਉਹ ਗਹਿਣੇ ਹੁੰਦੇ ਆ, ਨੱਥ ਹੁੰਦੀ ਸੀਗੀ, ਕਾਂਟੇ ਹੁੰਦੇ ਸੀਗੇ, ਇਹ ਐਕਚੁਅਲੀ ਉਦੋਂ ਸੀਗਾ ਕਿ ਨੱਥ ਪਾਈ ਜਾਂਦੀ ਕਿਸੇ ਨੂੰ, ਨਕੇਲ ਪਾਈ ਜਾਂਦੀ ਆ, ਉਹ ਕਾਂਟੇ ਪਾ ਦੇਣੇ ਆ, ਕੰਨ ਬੰਨ੍ਹ ਦੇਣੇ ਆ।
ਹਾਂ ਜੀ,
ਉਹ ਇੱਕ ਮਤਲਬ ਉਹਦੀ ਮਾਨਸਿਕ ਗੁਲਾਮੀ ਦੇਣੀ ਪੈਂਦੀ ਸੀਗੀ ਕਿ ਇਹ ਜਿਹੜੀ ਔਰਤ ਹੈਗੀ ਆ, ਇਹਨੂੰ ਕੰਟਰੋਲ 'ਚ ਕਿਵੇਂ ਰੱਖਣਾ ਹੈਗਾ।
ਹੂੰ ਠੀਕ ਹੈ।
ਠੀਕ ਆ। ਉਹਦੇ ਪਾਏ ਹੋਏ ਸਾਰੇ ਗਹਿਣੇ ਜਿੰਨੇ ਹੈਗੇ ਆ, ਉਹ ਹੁਣ ਗਹਿਣਿਆਂ ਦਾ ਰੂਪ ਲੈ ਗਏ ਆ।
ਹੂੰ
ਉਹਨੂੰ ਉਹਨਾਂ ਨੇ ਮਤਲਬ ਜਿਹਦਾ ਕਿ ਗੁਲਾਮੀ ਦਾ ਪ੍ਰਤੀਕ ਸੀਗਾ ਜਿਹੜਾ ਉਸ ਜ਼ਮਾਨੇ 'ਚ, ਜਦੋਂ ਜਦੋਂ ਉਹ ਜਨਾਨੀ ਆਜ਼ਾਦ ਹੋਣ ਲੱਗੀ ਆ, ਉਹਦਾ ਜਿਹੜਾ ਲੱਗਾ ਟਿੱਕਾ ਵੀ ਗੁਲਾਮੀ ਦਾ ਪ੍ਰਤੀਕ ਆ।
ਜੀ, ਹੂੰ
ਕਿਸੇ ਦਾ ਟਿੱਕਾ ਵਾ, ਕਿਸੇ ਦਾ ਸੰਧੂਰ ਆ, ਕਿਸੇ ਦੀ ਨੱਥ ਆ, ਕਿਸੇ ਦੀ ਵੰਗ ਹੈਗੀ ਆ, ਹਨਾ, ਜਿਹੜਾ ਦੱਸਦੀ ਕਿ ਮੈਂ ਕਿਸੇ ਦੀ ਹਾਂ ਤੇ ਮੈਂ ਉਹਦੀ ਗੁਲਾਮ ਹੈ, ਹਨਾ।
ਜੀ ਜੀ ਜੀ, ਹਾਂਜੀ। ਬਿਲਕੁਲ। ਹੂੰ ਹੂੰ ਹੂੰ
ਲੇਕਿਨ ਉਹ ਬੜੀ ਨਾ ਸੂਖਮ ਜਿਹੇ ਢੰਗ ਨਾਲ ਗੁਲਾਮੀ ਦੇ ਦਿੱਤੀ ਆ, ਤੇ ਉਸ ਗੁਲਾਮੀ ਦੇ ਵਿੱਚ ਹੀ ਉਹ ਮਤਲਬ ਫਖਰ ਮਹਿਸੂਸ ਕਰ ਰਹੀ ਆ, ਹਨਾ, ਵੀ ਇਹ ਤਾਂ ਮੈਂ ਤਾਂ ਕਰ ਰਹੀ ਹਾਂ।
ਹੂੰ ਹੂੰ ਜੀ,
ਅਸੀਂ ਕਹਿੰਦੇ ਵੀ ਆਹ ਗੱਲ ਹੈਗੀ ਆ।
ਹੂੰ
ਦੂਸਰੀ ਗੱਲ ਹੈਗੀ ਕਿ ਤੁਸੀਂ ਦੇਖੋਗੇ ਕਿ ਇੱਕ ਨਾ ਕਿਸੇ ਨੂੰ ਇੱਕ ਤੋਤਾ ਵਾ, ਤੋਤਾ ਪਿੰਜਰੇ 'ਚ ਆ, ਪਿੰਜਰਾ ਸੋਨੇ ਦਾ, ਤੇ ਜਿਹੜੀ ਤੋਤੇ ਨੂੰ ਦਿੱਤੀ ਆ ਚੂਰੀ ਦਿੱਤੀ ਆ, ਉਹ ਦੇਸੀ ਘਿਓ ਦੀ ਬਣਾਈ ਹੋਈ ਚੂਰੀ ਆ, ਔਰ ਚੂਰੀ ਵੀ ਕਈ ਕਿਸਮਾਂ ਦੀ, ਵੀ ਜੋ ਮਰਜ਼ੀ ਖਾਵੇ।
ਹਾਂਜੀ, ਹੂੰ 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 ਜੀ,
ਉਹਨੂੰ ਪਾਣੀ ਜਗ੍ਹਾ 'ਤੇ ਵੀ ਦੁੱਧ ਰੱਖਿਆ ਵਧੀਆ, ਹਨਾ, ਵੀ ਇਹਨੂੰ ਖਾਣ ਨੂੰ ਦੇਣਾ, ਉਹਦੇ ਇਸ਼ਨਾਨ ਕਰਨ ਲਈ, ਉਹਦੇ ਰਹਿਣ ਲਈ, ਉਹਦੇ ਵਿਸਣ ਲਈ ਬਹੁਤ ਵਧੀਆ।
ਅੱਛਾ ਜੀ। ਹੂੰ
ਲੇਕਿਨ ਉਹਦੇ ਜਿਹੜਾ ਨਾ ਬਾਹਰ ਜਿੰਦਾ ਲੱਗਾ ਹੈਗਾ, ਤੋਤਾ ਉੱਡ ਨਾ ਜਾਵੇ, ਤੇ ਉਹ ਉਹਦੇ ਉਹ ਹੀਰੇ ਜੜੇ ਹੋਏ ਉੱਤੇ,
ਹੂੰ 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 ਹੂੰ
ਜਿੰਦੇ ਤੇ ਹੀਰੇ ਜੜੇ ਹੋਏ ਆ, ਤੋਤਾ ਪਿੰਜਰਾ ਸੋਨੇ ਦਾ, ਖੁਰਾਕ ਟੌਪ ਦੀ ਆ, ਤੇ ਬੈਠਾ ਕਿੱਥੇ ਆ?
ਹੂੰ ਹੂੰ ਬੈਠਾ ਤਾਂ ਪਿੰਜਰੇ 'ਚ ਹੀ ਹੈ।
ਪਿੰਜਰੇ 'ਚ ਆ।
ਹੂੰ
ਇੱਕ ਉਹਦੇ ਸਾਹਮਣੇ ਹੀ ਇੱਕ ਅੰਬ ਦਾ ਬੂਟਾ, ਜਿੱਦਾਂ ਆਪਣੇ ਪਿੱਛੇ ਅੰਬ ਦੇ ਬੂਟੇ ਆ, ਅੰਬ ਦੇ ਬੂਟੇ ਤੋਤਾ ਅੰਬੀ ਖੱਟੀ ਟੁੱਕ ਰਿਹਾ, ਹਨਾ।
ਹਾਂਜੀ। ਹੂੰ ਹੂੰ ਹੂੰ
ਉਹ ਦੋ ਟੁੱਕ ਮਾਰਦਾ, ਫਿਰ ਹੋਰ ਦਿੰਦਾ, ਫਿਰ ਹੋਰ ਵਹਿੰਦਾ, ਹਨਾ।
ਹੂੰ ਜੀ।
ਫਿਰ ਜਦੋਂ ਉਹਨੂੰ ਪੁੱਛਿਆ ਜਾਂਦਾ, ਜਿਹੜਾ ਸੋਨੇ ਦੇ ਪਿੰਜਰੇ 'ਚ ਬੈਠਾ, ਜਿਹੜਾ ਬਹੁਤ ਜ਼ਿੰਦਗੀ ਜੀ ਰਿਹਾ, ਵੀ ਦੱਸ ਬਈ, ਹਨਾ, ਵੀ ਉਹ ਠੀਕ ਆ ਕਿ ਤੂੰ ਠੀਕ ਆ?
ਹੂੰ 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 ਹੂੰ
ਕਹਿੰਦਾ ਮੇਰੇ ਕੋਲ ਤੇ ਪਿੰਜਰਾ ਹੀ ਆ, ਭਾਵੇਂ ਸੋਨੇ ਦਾ, ਉਹ ਕੋਲ ਆਸਮਾਨ ਵਾ,
ਹੂੰ ਉਹ ਆਜ਼ਾਦ ਆ।
ਉਹ ਜ਼ਿਆਦਾ।
ਹੂੰ
ਜਦੋਂ ਤੁਸੀਂ ਆਪਣੀ ਮਰਜ਼ੀ ਨਾਲ, ਆਪਣੀ ਸੁਤੰਤਰਤਾ ਦੇ ਨਾਲ ਆਪਣਾ ਫੈਸਲਾ ਲੈ ਸਕਦੇ ਆ, ਹਨਾ, ਉਹ ਤੁਹਾਡੀ ਮਾਨਸਿਕ ਸੁਤੰਤਰਤਾ ਹੈਗੀ ਆ, ਠੀਕ ਆ।
ਹੂੰ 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 ਬਿਨਾਂ ਕਿਸੇ ਡਰ ਦੇ, ਹਨਾ।
ਹਾਂ, ਹੁਣ ਅਸੀਂ ਕਈ ਵਾਰੀ ਗੱਲ ਕਰਦੇ, ਸਾਡੇ ਧਾਰਮਿਕ ਖੇਤਰ ਦੇ ਵਿੱਚ ਜਿਹੜਾ ਕਹਿੰਦਾ ਰੱਬ ਹੈਗਾ ਨਾ, ਇਹ ਕਹਿੰਦਾ ਰੱਬ ਹੈ ਨਹੀਂਗਾ।
ਹੂੰ ਹੂੰ ਜੀ, ਹਾਂਜੀ।
ਦੋ ਬੰਦੇ ਹੁੰਦੇ ਆ, ਇੱਕ ਆਸਤਿਕ, ਇੱਕ ਨਾਸਤਿਕ।
ਹੂੰ ਇਹ ਨਾਸਤਕ। ਜੀ।
ਹੁਣ ਆਸਤਿਕ ਜਾ ਕੇ ਸਵਾਲ ਕਰਦਾ ਵੀ ਕਿਸੇ ਬੰਦੇ ਨੂੰ, ਫਕੀਰ ਨੂੰ ਪੁੱਛਦਾ, ਕਹਿੰਦਾ ਵੀ ਰੱਬ ਹੈਗਾ?
ਹੂੰ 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 ਹੂੰ
ਤੇ ਉਹ ਕਹਿੰਦਾ ਤੂੰ ਕੀ ਕਹਿੰਦਾ?
ਹੂੰ ਹੂੰ ਅੱਛਾ ਜੀ।
ਉਹ ਕਹਿੰਦਾ ਰੱਬ ਤੇ ਹੈਗਾ। ਕਹਿੰਦਾ ਹੈਗਾ। ਦੂਜਾ ਪੁੱਛਦਾ, ਨਾਸਤਿਕ ਪੁੱਛਦਾ, ਕਹਿੰਦਾ ਜੀ ਰੱਬ ਹੈਗਾ?
ਹੂੰ ਹੂੰ ਹੂੰ
ਕਹਿੰਦਾ ਤੂੰ ਕੀ ਕਹਿੰਦਾ? ਉਹ ਕਹਿੰਦਾ ਜੀ ਨਹੀਂ ਹੈਗਾ। ਕਹਿੰਦਾ ਬਿਲਕੁਲ ਹੈ ਨਹੀਂ।
ਅੱਛਾ ਜੀ।
ਕਾਰਨ ਕੀ ਕਿ ਉਹ ਦੋਨੋਂ ਹੀ ਅਧਾਰੇ ਅਧਾਰੇ ਗਿਆਨ ਨਾਲ ਬੈਠੇ ਆ, ਉਹਨਾਂ ਦੇ ਆਪਣੀ ਕੋਈ ਕੋਈ ਨਹੀਂ।
ਹੂੰ ਹੂੰ ਹੂੰ
ਜਿਹੜੀ ਤੀਸਰੀ ਧਿਰ ਜਿਹੜੀ ਆ, ਜਿਹਦਾ ਸਵਾਲ ਸਵਾਲ ਇੱਕ ਹੀ ਆ, ਲੇਕਿਨ ਸਵਾਲ ਦੇ ਪਿੱਛੇ ਜਿਹੜੀ ਨਾ ਮਾਨਸਿਕਤਾ ਹੈਗੀ ਵੱਖਰੀ ਹੈ ਨਾ ਦੋਵਾਂ ਦੀ, ਕਿਉਂਕਿ ਦੋਵਾਂ ਦੇ ਕੋਲ ਆਪਣਾ ਜਿਹੜਾ ਪਿੱਛੋਂ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਆ ਕਿ ਰਿਮੋਟ ਕਿਤੇ ਹੋਰ ਦਾ ਸੀਗਾ, ਉਹਦਾ ਰਿਮੋਟ ਚੱਲ ਰਿਹਾ ਵੀ ਹੈਗਾ ਜਾਂ ਹੈ ਨਹੀਂ ਦਾ, ਠੀਕ ਹੈ ਨਾ।
ਹੂੰ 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 ਜੀ।
ਉਹ ਦੋਵਾਂ ਦੀ ਸਵਾਲ ਇੱਕ ਹੀ ਆ, ਲੇਕਿਨ ਸਵਾਲ ਦੀ ਜਿਹੜੀ ਭਾਵਨਾ ਜਾਂ ਸਵਾਲ ਦੇ ਅਰਥ ਵੱਖ-ਵੱਖ ਹੈਗੇ ਆ।
ਹੂੰ ਹੂੰ
ਜਿਹੜੀ ਤੀਜੀ ਧਿਰ ਹੈਗੀ ਆ, ਜਿਹੜੀ ਅਜੇ ਤੱਕ ਇੱਥੇ ਬੈਠੀ ਆ ਕਿ ਨਾ ਕਹਿੰਦੇ ਵੀ ਰੱਬ ਹੈਗਾ ਨਾ ਹੈ ਨਹੀਂ, ਵੀ ਮੈਨੂੰ ਦੋ ਬਾਰੇ ਨਹੀਂ ਗਿਆਨ, ਨਾ ਮੈਂ ਹੈ ਨਹੀਂ ਕਹਿ ਸਕਦਾ, ਨਾ ਮੈਂ ਹੈਗਾ ਕਹਿ ਸਕਦਾ, ਪਰ ਮੈਂ ਤੇ ਜਗਿਆਸੂ ਹਾਂ।
ਹੂੰ ਜੀ।
ਹਨਾ, ਉਹ ਸਵਾਲ ਕਰਦਾ ਵੀ ਰੱਬ ਹੈਗਾ? ਜੇ ਕਹਿੰਦਾ ਹੈਗਾ, ਕਹਿੰਦਾ ਕਿੱਥੇ, ਦਿਖਾ ਮੈਨੂੰ। ਜੇ ਹੈ ਨਹੀਂ ਤੇ ਕਿਉਂ ਹੈ ਨਹੀਂ?
ਕਿਉਂ ਹੈ ਨਹੀਂ?
ਫਿਰ ਰੱਬ ਆਇਆ ਕਿੱਥੋਂ? ਹੁਣ ਜਿਹੜਾ ਜਗਿਆਸੂ ਆ, ਜਿਹਨੇ ਇੱਕ ਸਵਾਲ ਪੈਦਾ ਕਰਨਾ, ਉਹਦੀ ਮਾਨਸਿਕਤਾ ਕੀ ਹੋਊਗੀ? ਸੁਤੰਤਰ।
ਸੁਤੰਤਰਤਾ ਹੋਊਗੀ।
ਜਿਹੜਾ ਪਿੱਛੇ ਰਿਮੋਟ ਲੈ ਕੇ ਬੈਠਾ, ਪਹਿਲਾਂ ਖਿਆਲ ਲੈ ਕੇ ਬੈਠਾ ਪਿਤਾ ਪਰ ਕੀ ਜਿਹਨਾਂ ਨੂੰ ਮੱਥੇ ਟਿਕਾਉਣਾ, ਮਤਲਬ ਜਿਹੜੀ ਭੀੜ ਇਕੱਠੀ ਕੀਤੀ ਹੈ, ਉਹ ਉਹਨਾਂ ਦੀ ਕੀ ਹੈ? ਮਾਨਸਿਕ ਗੁਲਾਮੀ।
ਗੁਲਾਮੀ ਹੋ ਗਈ ਜੀ, ਹਾਂਜੀ।
ਲੇਕਿਨ ਉਹ ਮਾਨਸਿਕ ਗੁਲਾਮ ਕਰਕੇ ਹੀ ਉਹ ਆਪਣੀ ਮਾਤਾ ਕੋ, ਪਿਤਾ ਕੋ, ਬਾਬੇ ਦਾਦੀਆਂ, ਆਲੇ ਦੁਆਲੇ ਕੋ ਜੋ ਸਿੱਖਿਆ, ਉਹ ਹੱਥ ਜੋੜ ਕੇ ਬਸ ਹੇ ਵਾਹਿਗੁਰੂ, ਹੇ ਰਾਮ, ਇਹ ਕਰੀ ਜਾਂਦਾ, ਪਰ ਉਹ ਵਾਹਿਗੁਰੂ ਦਾ ਤੇ ਰਾਮ ਦਾ ਉਹ ਆਨੰਦ ਹੀ ਨਹੀਂ ਲੈ ਸਕਦਾ।
ਹੂੰ ਬਿਲਕੁਲ।
ਉਹ ਸ਼ਬਦ ਦਾ, ਸ਼ਬਦਾਂ 'ਚ ਆਨੰਦ ਨਹੀਂ ਹੁੰਦਾ, ਸ਼ਬਦ ਦੇ ਉਸ ਪ੍ਰਵਾਹ 'ਚ ਆਨੰਦ ਹੁੰਦਾ ਜੋ ਤੁਹਾਡੇ ਆਪਣੇ ਅੰਦਰੋਂ ਉਪਜਦਾ, ਹਨਾ। ਜਦੋਂ ਤੁਸੀਂ ਉਸ ਸਥਿਤੀ ਤੇ ਆਉਂਦੇ ਹੋ, ਹਨਾ, ਫਿਰ ਤੁਸੀਂ ਉਸ ਆਨੰਦ ਭਾਵਨਾ ਨਾਲ ਫਿਰ ਤੁਸੀਂ ਆਜ਼ਾਦ ਹੁੰਦੇ ਹੋ। ਫਿਰ ਤੁਹਾਡਾ ਹਰ ਫੈਸਲਾ ਵੀ, ਜ਼ਿੰਦਗੀ ਦਾ ਵੀ ਫੈਸਲਾ, ਉਹ ਆਜ਼ਾਦਾਨਾ ਹੁੰਦਾ। ਨਹੀਂ ਤੇ ਅਸੀਂ ਕੋਈ ਚੀਜ਼ ਲੈਣ ਜਾਈਏ ਤੇ ਆ ਮੋਬਾਈਲ ਹੀ, ਹਨਾ, ਪਹਿਲਾਂ 20 ਦੇ ਅਸੀਂ ਲੈਨੇ ਆ, ਇਹ ਦੱਸ ਕਿੱਦਾਂ ਵੀ, ਉਹ ਦੱਸਦਾ ਇਹਦੇ ਜਾਂ ਜਾਂ ਫਿਰ ਜਿਹੜੀ ਉਹ ਸਾਡੇ ਕੋਲ ਫੀਡ ਹੋਇਆ, ਹਨਾ, ਫਿਰ ਉਹਨੂੰ ਅਸੀਂ ਆਪਣੇ ਅੰਦਰ ਸੁੱਟਦੇ ਆ, ਫਿਰ ਜਾ ਕੇ ਪਰਚੇਜ ਕਰਦੇ ਆ। ਅਸੀਂ ਕਿੱਥੇ ਆ?
ਮਾਨਸਿਕ ਗੁਲਾਮੀ ਤੇ ਅਟਕੇ ਪਏ।
ਹਾਂ, ਮੈਨੂੰ ਸਾਡਾ ਸਿਸਟਮ ਆਲਾ ਦੁਆਲਾ ਇਦਾਂ ਹੋ ਗਿਆ। ਇਸ ਕਰਕੇ ਸੁਤੰਤਰ ਸੋਚ ਲਈ ਜ਼ਰੂਰੀ ਹੈਗਾ ਕਿ ਤੁਹਾਡੇ ਕੋਲ ਸਵਾਲ ਹੋਣ। ਜੇ ਤੁਹਾਡੇ ਕੋਲ ਸਵਾਲ ਹੈਗੇ ਆ, ਤੁਹਾਡੀ ਜ਼ਿੰਦਗੀ ਜ਼ਿੰਦਾਬਾਦ ਆ। ਜੇ ਤੁਹਾਡੇ ਸਵਾਲ ਮਰ ਗਏ ਆ, ਫਿਰ ਤੁਸੀਂ ਅੰਧ ਵਿਸ਼ਵਾਸੀ ਹੋ ਗਏ ਆ, ਤੇ ਜੇ ਅੰਧ ਵਿਸ਼ਵਾਸੀ ਹੋ ਗਏ ਆ ਤੇ ਫਿਰ ਤੁਸੀਂ ਮਾਨਸਿਕ ਗੁਲਾਮ ਹੋ ਗਏ ਆ। ਤੇ ਮਾਨਸਿਕ ਗੁਲਾਮ ਜਿਹੜੇ ਹੁੰਦੇ ਨੇ, ਜਦੋਂ ਨਾ ਉਹ ਹਾਥੀ ਛੋਟਾ ਜਿਹਾ ਹੁੰਦਾ ਨਾ, ਤੇ ਜਿਹੜੇ ਹਾਥੀਆਂ ਦੇ ਪਾਲਕ ਹੁੰਦੇ ਆ, ਉਹ ਨਾ ਹਾਥੀ ਦੇ ਸੰਗਲ ਬੰਨ੍ਹਦੇ ਆ।
ਅੱਛਾ ਜੀ।
ਛੋਟੇ ਦੇ।
ਠੀਕ ਹੈ।
ਉਹ ਸੰਗਲ ਖਿੱਚਦਾ, ਉਹਨੂੰ ਆਦਤ ਪੈ ਜਾਂਦੀ ਹੈ। ਜਦੋਂ ਆਦਤ ਪੈ ਜਾਂਦੀ, ਸੰਗਲ ਪਿਆ ਉਹਦੇ ਨਾ, ਫਿਰ ਜਦੋਂ ਬਾਅਦ ਜਦੋਂ ਆਦਤ ਪੈ ਜਾਂਦੀ ਆ, ਫਿਰ ਉਹਦੇ ਭਾਵੇਂ ਨਾ ਧਾਗੇ ਨਾਲ ਬੰਨ੍ਹ ਦਿਓ।
ਹਾਂ, ਆਦਤ ਤਾਂ ਆਦਤ ਹੀ ਰਹਿਣੀ।
ਉਹ ਹਾਥੀ ਜਦੋਂ ਜਿਹਦਾ ਮੈਂ ਬੱਝਾ ਹੋਇਆ ਵਾਂ, ਉਹ ਖੁਲਾਉਂਦਾ ਹੀ ਨਹੀਂ। ਹਨਾ, ਕਿਉਂਕਿ ਮਾਨਸਿਕ ਗੁਲਾਮ ਹੋ ਉਹ ਲਗਾ ਰੈਪੀਟੀਸ਼ਨ ਹੋ ਗਿਆ ਨਾ।
ਗੁਲਾਮ ਹੋ ਗਿਆ।
ਉਹ ਰੈਪੀਟੀਸ਼ਨ ਦੇ ਮਨ ਤੇ ਸਵਾਲ ਚਲੇ ਗਿਆ ਕਿ ਇਹ ਜਿਹੜਾ ਮੈਨੂੰ ਬੰਨਿਆ ਵਾ, ਮੈਂ ਇੱਥੋਂ ਨਹੀਂ ਛੁੱਟ ਸਕਦਾ।
ਨਹੀਂ ਛੁੱਟ ਸਕਦਾ।
ਠੀਕ ਆ। ਤੇ ਸੋ ਸਾਡੇ ਕੁਝ ਧਾਰਮਿਕ ਲੋਕਾਂ ਨੇ ਵੀ ਸਾਨੂੰ ਇਦਾਂ ਦੇ ਸੰਗਲ ਪਾਏ ਹੋਏ ਆ। ਕਿਸੇ ਨੇ ਕੁਛ ਪਾਤਾ, ਕਿਸੇ ਨੇ ਕੋਈ ਧਾਗਾ ਬੰਨਤਾ, ਕਿਸੇ ਨੇ, ਅਸੀਂ ਉਹ ਧਾਗਿਆਂ ਦੇ ਬੰਨੇ ਹੀ ਅਸੀਂ ਉਸ ਧਾਰਾ 'ਚ ਰਹਿ ਜਾਂਦੇ ਆ। ਲੇਕਿਨ ਜਦੋਂ ਇਹਨਾਂ ਤੋਂ ਹੀ ਵੱਖ ਹੋ ਜਾਂਗੇ, ਉਦੋਂ ਅਸੀਂ ਸਾਡਾ ਅਸਮਾਨ ਖੁੱਲਾ ਹੋਊਗਾ, ਠੀਕ ਆ, ਸਾਡੀ ਉਡਾਨ ਆਪਣੀ ਹੋਊਗੀ, ਫਿਰ ਸਕਾਈ is limit ਹੋਊਗੀ, ਫਿਰ ਉਹ ਜ਼ਿੰਦਗੀ ਜ਼ਿੰਦਾਬਾਦ ਹੋਊਗੀ ਤੇ ਅਸੀਂ ਆਜ਼ਾਦ ਤੇ ਸੁਤੰਤਰ ਹੋਵਾਂਗੇ।
ਕੀ ਬਾਤ ਹੈ ਜੀ। ਸੋ ਬਿਲਕੁਲ ਜੀ, ਇਹ ਕਹਿਣਾ ਬਹੁਤ ਢੁਕਵਾਂ ਹੋਵੇਗਾ ਕਿ ਮਾਨਸਿਕ ਗੁਲਾਮੀ ਸਭ ਤੋਂ ਭਿਆਨਕ ਗੁਲਾਮੀ ਇਸ ਦੇ ਲਈ ਹੈ ਕਿਉਂਕਿ ਗੁਲਾਮ ਖੁਦ ਨੂੰ ਗੁਲਾਮ ਨਹੀਂ ਸਮਝਦਾ। ਉਹ ਆਪਣੀਆਂ ਜ਼ੰਜੀਰਾਂ ਨੂੰ ਸੱਭਿਆਚਾਰ, ਧਰਮ, ਪਰੰਪਰਾ, ਸੁਰੱਖਿਆ ਜਾਂ ਫਿਰ ਸਹੀ ਗੱਲ ਦਾ ਨਾਮ ਦੇ ਕੇ ਮਾਣ ਨਾਲ ਪਹਿਨਦਾ ਹੈ।
ਪਰ ਮਾਨਸਿਕ ਸੁਤੰਤਰਤਾ ਉਹ ਸਥਿਤੀ ਹੈ ਜਿੱਥੇ ਤੁਸੀਂ ਆਪਣੀਆਂ ਸਾਰੀਆਂ ਜ਼ੰਜੀਰਾਂ ਨੂੰ ਪਛਾਣਦੇ ਹੋ, ਉਹਨਾਂ ਨੂੰ ਤੋੜਨ ਦੀ ਹਿੰਮਤ ਵੀ ਰੱਖਦੇ ਹੋ ਤੇ ਫਿਰ ਵੀ ਮਨੁੱਖਤਾ, ਪਿਆਰ ਤੇ ਨਿਆਂ ਦੇ ਰਾਹ ਦੇ ਉੱਤੇ ਚੱਲਦੇ ਹੋ। ਸੋ ਮਾਨਸਿਕ ਸੁਤੰਤਰਤਾ ਕੋਈ ਇਨਾਮ ਨਹੀਂ ਹੈ ਜੋ ਕਿਸੇ ਨੇ ਦੇਣਾ ਹੈ ਤੁਹਾਨੂੰ, ਇਹ ਤੁਹਾਡਾ ਆਪਣਾ ਜਨਮਸਿੱਧ ਅਧਿਕਾਰ ਹੁੰਦਾ ਹੈ ਜਿਸ ਨੂੰ ਤੁਸੀਂ ਆਪ ਹੀ ਖੋ ਸਕਦੇ ਹੋ। ਸੋ ਇੱਥੇ ਮਾਨਸਿਕ ਸੁਤੰਤਰਤਾ ਦਾ ਮਤਲਬ ਬਗਾਵਤ ਨਹੀਂ ਹੁੰਦੀ, ਸਗੋਂ ਸਵੈ ਜਾਗਰੂਕਤਾ ਹੈ। ਆਪਣੇ ਮਨ ਨੂੰ ਸਮਝਣਾ, ਉਸ ਦੇ ਪੱਖਪਾਤ ਨੂੰ ਪਛਾਣਨਾ ਤੇ ਫਿਰ ਵੀ ਸਹੀ ਹਾਲਾਤ ਦਾ ਫੈਸਲਾ ਆਪਣੀ ਅਕਲ ਤੇ ਜ਼ਮੀਰ ਦੇ ਨਾਲ ਕਰਨਾ। ਸੋ ਜਦੋਂ ਤੱਕ ਤੁਸੀਂ ਆਪਣੇ ਮਨ ਦੀ ਗੁਲਾਮੀ ਨੂੰ ਨਹੀਂ ਤੋੜਦੇ, ਤੁਸੀਂ ਕਦੀ ਵੀ ਪੂਰੀ ਤਰ੍ਹਾਂ ਆਜ਼ਾਦ ਨਹੀਂ ਹੋ ਸਕਦੇ, ਭਾਵੇਂ ਸਾਰਾ ਜਹਾਨ ਤੁਹਾਡੇ ਹੱਥ ਦੇ ਵਿੱਚ ਕਿਉਂ ਨਾ ਆ ਜਾਵੇ। ਸੋ ਇਸੇ ਦੇ ਲਈ ਸਭ ਤੋਂ ਵੱਡੀ ਕ੍ਰਾਂਤੀ ਬਾਹਰ ਨਹੀਂ, ਤੁਹਾਡੇ ਅੰਦਰ ਹੋਣੀ ਬਾਕੀ ਹੈ। ਜਦੋਂ ਤੁਸੀਂ ਆਪਣੇ ਮਨ ਨੂੰ ਆਜ਼ਾਦ ਕਰ ਲਵੋਗੇ, ਤਦ ਹੀ ਤੁਸੀਂ ਸੱਚ ਦੇ ਵਿੱਚ ਆਜ਼ਾਦ ਹੋਵੋਗੇ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਬਹੁਤ ਵਧੀਆ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੀ ਵਾਰੀ ਮਿਲਾਂਗੇ, ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਤਾਂ ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।